Salok BhagatKabeer Ji ਕੇ। ਕਬੀਰ ਚੰਦਨ ਕਾ ਬਿਰਬਾ ਭਲਾ ਬੇੜਿਓ ਢਾਕ ਪਲਾਸ, ਓਇ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ ਚੰਦਨ ਦਾ ਬ੍ਰਿਛ ਹੈ ਉਹ ਭਲਾ ਹੈ, ਉਹ ਚੰਗਾ ਹੈ, ਭਾਵੇਂ ਉਹਦੇ ਆਲੇ ਦੁਆਲੇ ਢਾਕ ਪਲਾਸ ਜ਼ਿਆਦਾ ਵਧੀਆ ਦਰਖਤ ਨਹੀਂ ਹੁੰਦੇ, ਜਿਨ੍ਹਾਂ ਦੀ ਬਹੁਤੀ ਕੀਮਤ ਨਹੀਂ ਹੁੰਦੀ, ਜਿਵੇਂ ਕਿ ਰਿੰਡ ਆ, ਹੋਰ ਇੱਦਾਂ ਦੇ ਜਿਨ੍ਹਾਂ ਦੀ ਜ਼ਿਆਦਾ ਵੈਲਿਊ ਨਹੀਂ ਹੈ। ਚੰਦਨ ਦੇ ਬ੍ਰਿਛ ਦੇ ਨੇੜੇ ਹੋਰ ਜਿਹੜੇ ਵੀ ਦਰਖਤ ਹੁੰਦੇ ਹਨ, ਉਹਨਾਂ ਵਿੱਚ ਵੀ ਚੰਦਨ ਦੀ ਸੁਗੰਧ ਪੈਦਾ ਹੋ ਜਾਂਦੀ ਹੈ, ਉਹ ਵੀ ਚੰਦਨ ਬਣ ਜਾਂਦੇ ਹਨ ਕਿਉਂਕਿ ਉਹਨਾਂ ਵਿੱਚ ਸੁਗੰਧ ਪੈਦਾ ਹੋ ਜਾਂਦੀ ਹੈ। ਭਗਤ ਕਬੀਰ ਜੀ ਦਾ ਚੰਦਨ ਦੀ ਗੱਲ ਕਰਨ ਦੇ ਪਿੱਛੇ ਭਾਵਾਰਥ ਇਹ ਹੈ ਕਿ ਜਿਹੜਾ ਗੁਰਮੁਖ ਹੁੰਦਾ ਹੈਗਾ, ਗੁਰਮੁਖ ਦੇ ਨੇੜੇ ਜਿਹੜੇ ਸੰਪਰਕ ਵਿੱਚ ਆਉਂਦੇ ਹਨ, ਉਹ ਵੀ ਸਮਾਜ ਦੇ ਜਿਹੜੇ ਲਤਾੜੇ ਹੋਏ ਹੁੰਦੇ ਹਨ, ਜਿਨ੍ਹਾਂ ਨੂੰ ਛੋਟੀਆਂ ਜਾਤਾਂ ਵਾਲੇ ਸੰਸਾਰ ਵਾਲੇ ਮੰਨਦੇ ਹਨ, ਗੁਰਮੁਖਾਂ ਦੀ ਸੰਗਤ ਵਿੱਚ ਉਹ ਜ਼ਿਆਦਾ ਆਉਂਦੇ ਹਨ। ਜਿਨ੍ਹਾਂ ਨੂੰ ਸੱਚ ਦੀ ਲੋੜ ਹੁੰਦੀ ਹੈ ਉਹ ਗੁਰਮੁਖਾਂ ਦੀ ਸੰਗਤ ਵਿੱਚ ਆਉਂਦੇ ਹਨ। ਜਿਵੇਂ ਸਤਿਗੁਰਾਂ ਦੇ ਸਮੇਂ ਦੇ ਵਿੱਚ ਵੀ ਜ਼ਿਆਦਾਤਰ ਜਿਹੜਾ ਛੋਟੀਆਂ ਜਾਤੀਆਂ ਜਾਂ ਪਛੜੀਆਂ ਜਾਤੀਆਂ ਮੰਨਦੇ ਸਨ, ਉਹ ਸੰਪਰਕ ਵਿੱਚ ਆਏ ਹਨ ਅਤੇ ਉਹਨਾਂ ਨੇ ਸੱਚ ਨੂੰ ਮੰਨਿਆ ਹੈ। ਇਸੇ ਤਰ੍ਹਾਂ ਭਗਤ, ਜਿੰਨੇ ਵੀ ਭਗਤ ਸਾਹਿਬਾਨ ਹਨ, ਉਹਨਾਂ ਦਾ ਵੀ ਜਿਹੜਾ ਸੰਸਾਰ ਦੂਸਰੇ ਧਰਮਾਂ ਦੇ ਮੁਤਾਬਕ ਉਹਨਾਂ ਨੂੰ ਛੋਟੀਆਂ ਜਾਤੀਆਂ ਵਾਲੇ ਮੰਨਦੇ ਸਨ, ਉਹਨਾਂ ਨੇ ਸੱਚ ਨੂੰ ਗ੍ਰਹਿਣ ਕੀਤਾ ਹੈ। ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਇਆ ਰਾਮ, ਜੋਤੀ ਜੋਤ ਮਿਲਾਏ ਕਾਇਆ ਗੜ ਸੋਹਿਆ ਰਾਮ। ਹੁਣ ਜਿਹੜੀ ਜਿਹੜਾ ਗੁਰ ਹੈਗਾ, ਜਿਹੜਾ ਆਪਣਾ ਮੂਲ ਹੈ, ਉਹ ਪਾਰਸ ਹੈਗਾ। ਪਾਰਸ ਦਾ ਮਤਲਬ ਹੈਗਾ ਜਿਹਦੇ ਕੋਲ ਸੱਚ ਦਾ ਗਿਆਨ ਹੈ, ਜਿਹੜਾ ਹੁਕਮ ਨਾਲ ਜੁੜਿਆ ਹੈ, ਜਿਵੇਂ ਉਹਨੂੰ ਪਰਲੋਕ ਦਾ ਗਿਆਨ ਹੈਗਾ। ਗੁਰ ਪਾਰਸ ਹਮ ਲੋਹ, ਆਪਾਂ ਲੋਹਾ ਹੈਗੇ। ਲੋਹਾ ਕਿਉਂ ਹੈਗੇ? ਕਿਉਂਕਿ ਆਪਣੇ ਮਨ ਵਿੱਚ ਮਾਇਆ ਦੀਆਂ ਇੱਛਾਵਾਂ ਹਨ। ਮਾਇਆ ਦੀਆਂ ਇੱਛਾਵਾਂ ਹੋਣ ਕਰਕੇ ਆਪਾਂ ਨੂੰ ਆਪਣੀ ਬੁੱਧੀ ਨੂੰ, ਅਕਲ ਨੂੰ ਜੰਗ ਲੱਗਿਆ ਹੋਇਆ ਹੈਗਾ, ਆਪਾਂ ਨੂੰ ਸੱਚ ਦਿਖਾਈ ਨਹੀਂ ਦਿੰਦਾ। ਪਰ ਜੇ ਆਪਾਂ ਆਪਣਾ ਬਾਹਰਮੁਖੀ ਧਿਆਨ ਮਾਇਆ ਦੀਆਂ ਇੱਛਾਵਾਂ ਵੱਲੋਂ ਤਿਆਗ ਕੇ ਆਪਣੇ ਮੂਲ ਨਾਲ ਜੁੜ ਜਾਈਏ ਤਾਂ ਆਪਾਂ ਵੀ ਕੰਚਨ ਹੋ ਸਕਦੇ ਹਾਂ। ਅਤੇ ਇਸ ਤਰ੍ਹਾਂ ਜਿਹੜੀ ਆਪਣਾ ਧਿਆਨ ਜਦੋਂ ਬਾਹਰਮੁਖੀ ਤੋਂ ਅੰਤਰਮੁਖੀ ਹੋ ਜਾਂਦਾ ਹੈ, ਕਾਇਆ ਗੜ ਸੋਹਿਆ ਰਾਮ, ਫਿਰ ਆਪਾਂ ਆਪਣੇ ਮੂਲ ਵਿੱਚ ਰਾਮ ਵਿੱਚ ਮਿਲ ਕੇ ਇੱਕ ਹੋ ਸਕਦੇ ਹਾਂ। ਅਤੇ ਇੱਕ ਹੋ ਕੇ ਜਦੋਂ ਆਪਾਂ ਵਿਚਾਰ ਕਰਾਂਗੇ, ਉਹਦੇ ਵਿੱਚੋਂ ਫਿਰ ਮੱਖਣ ਮਿਲਦਾ ਹੈ, ਉਹਦੇ ਵਿੱਚੋਂ ਫਿਰ ਸੱਚ ਦੀ ਸਮਝ ਆਉਂਦੀ ਹੈ। ਇਸੇ ਤਰ੍ਹਾਂ ਗੁਰਮੁਖ ਦੀ ਸੰਗਤ ਵਿੱਚ ਜਦੋਂ ਆਪਾਂ ਜਾਂਦੇ ਹਾਂ ਤਾਂ ਗੁਰਮੁਖ ਨੇ ਜਿਹੜਾ ਗਿਆਨ ਲਿਆ ਹੁੰਦਾ ਹੈ, ਜਿਹੜਾ Gurbani ਦਾ ਉਪਦੇਸ਼ ਸੁਣ ਕੇ ਮੰਨਿਆ ਹੁੰਦਾ ਹੈ, ਉਹਦੀ ਜਿਹੜੀ ਸੁਗੰਧੀ ਹੈਗੀ ਆ ਉਹ ਦੂਸਰਿਆਂ ਨੂੰ ਵੀ ਦਿੰਦਾ ਹੈ ਅਤੇ ਉਹਦੇ ਨਾਲ ਦੂਸਰਿਆਂ ਦੇ ਵਿੱਚ ਵੀ ਸੁਗੰਧ ਪੈਦਾ ਹੋ ਜਾਂਦੀ। ਸੁਗੰਧ ਦਾ ਮਤਲਬ ਹੈਗਾ ਸੱਚ ਦਾ ਗਿਆਨ, ਆਪਣੇ ਮੂਲ ਦਾ ਗਿਆਨ, ਬ੍ਰਹਮ ਦਾ ਗਿਆਨ ਪੈਦਾ ਹੋ ਜਾਂਦਾ ਹੈ। ਇਸ ਤਰ੍ਹਾਂ ਉਹ ਵੀ ਚੰਦਨ ਹੋ ਜਾਂਦੇ ਹਨ। ਕਬੀਰ ਬਾਂਸ ਬਡਾਈ ਬੁੱਢਿਆ ਇਉ ਮਤ ਡੂਬੋ ਕੋਈ, ਚੰਦਨ ਕੈ ਨਿਕਟੈ ਬਸੈ ਬਾਸ ਸੁਗੰਧ ਨਾ ਹੋਈ। ਅੱਗੇ ਜਾ ਕੇ ਭਗਤ ਕਬੀਰ ਜੀ ਕਹਿੰਦੇ ਹਨ ਕਿ ਜਿਹੜਾ ਬਾਂਸ ਹੈਗਾ, ਕਹਿੰਦੇ ਉਹ ਵੀ ਚੰਦਨ ਦੇ ਨੇੜੇ ਹੀ ਹੁੰਦਾ ਹੈ, ਉਹਦੀ ਲੰਬਾਈ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਆਪਣੇ ਆਪ ਨੂੰ ਉਹ ਬਹੁਤ ਵੱਡਾ ਸਮਝਦਾ ਹੈ ਅਤੇ ਇਸ ਕਰਕੇ ਵੱਡਾ ਸਮਝਣ ਕਰਕੇ ਉਹ ਚੰਦਨ ਦੀ ਸੁਗੰਧ ਨਹੀਂ ਲੈਂਦਾ, ਭਾਵੇਂ ਚੰਦਨ ਦੇ ਨੇੜੇ ਰਹਿੰਦਾ ਹੈ। ਭਗਤ ਜੀ ਕਹਿ ਰਹੇ ਨੇ ਕਿ ਇਸ ਤਰ੍ਹਾਂ ਮਤ ਡੂਬੋ ਕੋਈ, ਕਹਿੰਦੇ ਇਸ ਤਰ੍ਹਾਂ ਨਾ ਡੂਬੋ ਜਿੱਦਾਂ ਬਾਂਸ ਡੁੱਬਿਆ ਹੋਇਆ ਹੈ। ਭਗਤ ਕਬੀਰ ਜੀ ਕਹਿਣਾ ਚਾਹੁੰਦੇ ਹਨ ਕਿ ਜਿਹੜਾ ਹੰਕਾਰੀ ਬੰਦਾ ਹੈਗਾ ਉਹਦੀ ਇੱਜ਼ਤ ਮਾਣ ਹੁੰਦੀ ਹੈ, ਜਾਂ ਕੋਈ ਸੰਤ ਹੀ ਕਹਿ ਲਓ, ਜਿਹੜਾ ਸੰਤ ਹੈਗਾ ਬੜਾ ਉਹਦੀ ਲੋਕ ਅੱਗੇ ਪਿੱਛੇ ਚੱਲਦੇ ਹਨ, ਜਿੱਥੇ ਵੀ ਜਾਂਦੇ ਹਨ ਉਹਦੇ ਲਈ ਰੈੱਡ ਕਾਰਪੇਟ ਵਿਛਾਉਂਦੇ ਲੋਕ, ਮੱਥੇ ਟੇਕਦੇ ਹਨ। ਉਹ ਗੁਰਮੁਖਾਂ ਦੀ ਗੱਲ ਨਹੀਂ ਮੰਨਦੇ ਹੁੰਦੇ, ਕਿਉਂਕਿ ਉਹਨਾਂ ਦੀ ਜਿਹੜੀ ਵਡਿਆਈ ਬਹੁਤ ਹੁੰਦੀ ਹੈਗੀ ਆ। ਅਤੇ ਕਹਿੰਦੇ ਇਸ ਤਰ੍ਹਾਂ ਨਹੀਂ ਡੁੱਬਣਾ ਚਾਹੀਦਾ। ਪਰ ਉਹ ਕਹਿੰਦੇ ਭਾਵੇਂ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇੱਥੇ ਗੁਰਮੁਖ ਰਹਿੰਦਾ, ਉਹਦੇ ਕੋਲੋਂ ਸੱਚ ਦਾ ਗਿਆਨ ਲੈ ਜਾ ਲਿਆ ਜਾ ਸਕਦਾ ਹੈ, ਪਰ ਉਹ ਲੈਂਦੇ ਨਹੀਂ ਹੈਗੇ, ਕਿਉਂਕਿ ਮਨ ਨਹੀਂ ਪ੍ਰੀਤ ਮੁਖੋ ਗੰਢ ਲਾਵਤ, ਕਿਉਂਕਿ ਉਹਦੇ ਮਨ ਵਿੱਚ ਪ੍ਰੀਤ ਨਹੀਂ ਹੁੰਦੀ ਸੱਚ ਦੇ ਲਈ। ਮੂੰਹ ਤੋਂ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਹਨ ਕਿ ਅਸੀਂ Gurbani ਨੂੰ ਮੰਨਦੇ ਹਾਂ, ਬੜੇ ਗੁਰੂ ਗ੍ਰੰਥ ਸਾਹਿਬ ਦੇ ਉਹ ਨਗਰ ਕੀਰਤਨ ਵੀ ਕਰਦੇ ਹੈਗੇ, ਪਰ ਅੰਦਰੋਂ ਉਹ ਆਪਣੀ ਵਡਿਆਈ ਵਿੱਚ ਡੁੱਬੇ ਹੁੰਦੇ ਹਨ। ਕਹਿੰਦੇ ਇਸ ਤਰ੍ਹਾਂ ਡੁੱਬਣਾ ਨਹੀਂ ਚਾਹੀਦਾ, ਕਿਉਂਕਿ ਬਾਂਸ ਵੀ ਜਿਹੜਾ ਉਹ ਚੰਦਨ ਦੇ ਨੇੜੇ ਹੀ ਹੁੰਦਾ ਹੈ। ਇਸ ਤਰ੍ਹਾਂ ਜਿਹੜੇ ਹੰਕਾਰੀ ਸੰਤ ਹੈ ਜਾਂ ਜਿਹੜਾ ਵੀ ਹੰਕਾਰੀ ਬੰਦਾ ਹੈ, ਹਉਮੈ ਵਾਲਾ ਹੈ, ਉਹ ਗੁਰਮੁਖਾਂ ਦੇ ਨੇੜੇ ਹੁੰਦਾ ਹੋਇਆ ਵੀ ਆਪਣੇ ਸਾਰਿਆਂ ਦੇ ਕੋਲ ਗੁਰੂ ਗ੍ਰੰਥ ਸਾਹਿਬ ਮੌਜੂਦ ਹੈ, ਸਾਰੇ ਰੋਜ਼ ਪੜ੍ਹਦੇ ਵੀ ਹਨ, ਪਰ ਫਿਰ ਵੀ ਹੰਕਾਰ ਛੱਡ ਨਹੀਂ ਰਹੇ ਹਨ। ਇਸੇ ਤਰ੍ਹਾਂ ਇਹ ਸਾਰੇ ਡੁੱਬ ਰਹੇ ਹਨ, ਜਿਵੇਂ ਬਾਂਸ ਵਡਾਈ ਨਾਲ ਆਪਣੇ ਵੱਡੇ ਹੋਣ ਦੇ ਔਗਣ ਨੂੰ ਲੈ ਕੇ ਡੁੱਬਿਆ ਹੋਇਆ, ਇਸੇ ਤਰ੍ਹਾਂ ਇਹ ਆਪਣੇ ਆਪ ਨੂੰ ਸਿੱਖ ਸਮਝਣ ਲੱਗ ਗਿਆ ਕਿ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਬੜਾ ਪ੍ਰਕਾਸ਼ ਕਰਦੇ ਹਾਂ, ਬੜਾ ਪਾਠ ਕਰਦੇ ਹਾਂ, ਪਰ ਉਹਦੀ ਗੱਲ ਇੱਕ ਵੀ ਨਹੀਂ ਮੰਨਦੇ। ਇਸ ਤਰ੍ਹਾਂ ਡੁੱਬਣਾ ਨਹੀਂ ਚਾਹੀਦਾ, ਕਿਉਂਕਿ ਇਹ ਡੁੱਬਣ ਵਾਲਾ ਰਸਤਾ ਹੈ। ਜੋ ਆਪਾਂ ਨੂੰ ਗੁਰ ਕੀ ਮਾਤੂ ਲੈ ਆਨੇ ਭਗਤ ਬਿਨਾਂ ਬਹੁ ਡੂਬੇ ਸਿਆਣੇ। ਹੁਣ ਕਿਉਂਕਿ ਗੁਰ ਦੀ ਮੱਤ, ਜਿਹੜੀ ਗਿਆਨ ਦੀ ਮੱਤ, ਜਿਹੜਾ Gurbani ਦਾ ਉਪਦੇਸ਼ ਹੈਗਾ, ਉਹਨੂੰ ਲੈਣਾ ਚਾਹੀਦਾ ਹੈ। ਨਹੀਂ ਤਾਂ ਉਹ ਤੋਂ ਬਗੈਰ ਜਿਵੇਂ ਹੋਰ ਵੀ ਡੁੱਬੇ ਹਨ, ਅਤੇ ਜਿਹੜੇ ਆਪਾਂ Gurbani ਨੂੰ ਮੰਨਣ ਵਾਲੇ ਨਾਨਕ ਲੇਵਾ ਆਪਣੇ ਆਪ ਨੂੰ ਸਮਝਦੇ ਹਾਂ, ਉਹ ਵੀ ਡੁੱਬ ਰਹੇ ਹਨ। ਅਤੇ ਇਸ ਦਾ ਮਤਲਬ ਕੀ ਹੈ ਕਿ ਆਪਾਂ ਮੰਨ ਨਹੀਂ ਰਹੇ ਹਾਂ। ਕਬੀਰ ਦੀਨ ਗਵਾਇਆ ਦੁਨੀ ਸਿਉ ਦੁਨੀ ਨ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਭਗਤ ਕਬੀਰ ਜੀ ਕਹਿੰਦੇ ਹਨ ਕਿ ਜਿਹੜਾ ਦੀਨ, ਆਪਣਾ ਜਿਹੜਾ ਧਰਮ ਜਾਂ ਆਪਣੀ ਬੁੱਧੀ, ਅਕਲ ਜੋ ਵੀ ਸੀ, ਉਹ ਦੁਨੀਆ ਦੇ ਪਿੱਛੇ ਲੱਗ ਕੇ ਗਵਾ ਲਿਆ। ਪਰ ਇਹ ਦੁਨੀਆ ਜਿਹੜੀ ਹੈਗੀ ਹੈ, ਦੁਨੀਆ ਇਹ ਨਾਲ ਜਾਣ ਵਾਲੀ ਨਹੀਂ ਹੈਗੀ। ਪਾਏ ਕੁਹਾੜਾ ਮਾਰਿਆ, ਇਸ ਤਰ੍ਹਾਂ ਜਿਹੜਾ ਹੈਗਾ ਆਪਣੇ ਪੈਰ 'ਤੇ ਕੁਹਾੜਾ ਮਾਰਿਆ ਗਾਫਲ ਹੋ ਕੇ, ਆਪਣੇ ਹੱਥੀਂ ਆਪਾਂ ਆਪ ਹੀ ਕੁਹਾੜਾ ਮਾਰ ਰਹੇ ਹਾਂ। ਜਦੋਂ ਆਪਾਂ Gurbani ਦੇ ਉਪਦੇਸ਼ ਨੂੰ ਛੱਡ ਕੇ ਹੋਰ ਝੂਠੀਆਂ ਕਿਤਾਬਾਂ ਦੇ ਪਿੱਛੇ ਲੱਗ ਕੇ Gurbani ਦੀ ਗਲਤ ਵਿਆਖਿਆ ਕਰ ਰਹੇ ਹਾਂ, ਅਤੇ ਉਹਦੇ ਨਾਲ ਆਪਣਾ ਤਾਂ ਨੁਕਸਾਨ ਹੋਣਾ ਹੈ, ਦੂਸਰਿਆਂ ਦਾ ਵੀ ਕਰ ਰਹੇ ਹਾਂ। ਗਾਫਲ ਦਾ ਮਤਲਬ ਹੁੰਦਾ ਅਣਜਾਣਪੁਣੇ ਵਿੱਚ ਆਪਣੇ ਪੈਰਾਂ 'ਤੇ ਆਪੇ ਕੁਹਾੜਾ ਮਾਰ ਰਹੇ ਹੈਗੇ, ਕਿਉਂਕਿ ਇਹ ਜਿਹੜੀਆਂ ਗੱਲਾਂ ਹੈਗੀਆਂ, ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ, ਕਹਿੰਦੇ ਕੱਚੇ ਸੁਣਦੇ ਕੱਚੇ ਕੱਚੀ ਆਖ ਬਖਾਣੀ, ਹਰ ਹਰ ਨਿਤ ਕਰਿਆ ਰਸਨਾ ਕਹਿਆ ਕਛੂ ਨਾ ਜਾਣੀ, ਚਿੱਤ ਜਿਨ ਕਾ ਹਿਰ ਲਿਆ ਮਾਇਆ ਬੋਲਣ ਪਏ ਰਵਾਣੀ, ਕਹੇ ਨਾਨਕ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਸੱਚ ਦੇ ਗਿਆਨ ਤੋਂ ਬਗੈਰ, ਨਿਰਾਕਾਰ ਦੀ ਗੱਲ ਤੋਂ ਬਗੈਰ, ਨਿਰਾਕਾਰ ਦੀ ਵਿਆਖਿਆ ਤੋਂ ਬਗੈਰ ਹੋਰ ਸਾਰੀ ਜਿਹੜੀ ਬਾਣੀ ਉਹ ਕੱਚੀ ਹੈਗੀ ਆ। ਜਿਹੜਾ ਇਤਿਹਾਸ ਹੈ ਜਾਂ ਜਿਹੜੀਆਂ ਸਾਖੀਆਂ ਹਨ, ਕਿਉਂਕਿ ਉਹ ਕਾਚੀ ਗਾਗਰ ਸਰ ਪਰ ਫੂਟੇ, ਇਹ ਜਿਹੜਾ ਸਰੀਰ ਹੈ ਕੱਚੀ ਗਾਗਰ, ਇਹਦਾ ਫੁੱਟਣਾ ਹੀ ਫੁੱਟਣਾ। ਹੁਣ ਇਹ ਮਾਇਆ ਹੈ, ਹੁਣ ਇਹਦਾ ਜਿਹੜਾ ਗਿਆਨ ਆ, ਇਹਦੀ ਜਿਹੜੀ ਜਾਣਕਾਰੀ ਹੈ, ਉਹ ਕੱਚੀ ਬਾਣੀ ਹੈ। ਕਹਿੰਦੇ ਸੱਚ ਦੇ ਗਿਆਨ ਤੋਂ ਬਗੈਰ ਸਾਰੀਆਂ ਬਾਣੀਆਂ ਉਹ ਕੱਚੀਆਂ ਹੈਗੀਆਂ। ਕਹਿੰਦੇ ਕੱਚੇ ਸੁਣਦੇ ਕੱਚੇ, ਉਹ ਜਿਹੜੇ ਕੱਚੇ ਦੀ ਗੱਲ ਕਰਦੇ ਹੈਗੇ ਆ ਤਾਂ ਅੱਗੇ ਕੱਚੀ ਗੱਲ ਸੁਣਦੇ ਹਨ ਅਤੇ ਉਹ ਕੱਚੀ ਦਾ ਹੀ ਵਿਖਿਆਨ ਕਰਦੇ ਹਨ। ਉਹ ਉੱਪਰੋਂ ਤਾਂ ਹਰ ਹਰ ਨਿੱਤ ਕਰਦੇ ਹਨ ਰਸਨਾ ਦੇ ਨਾਲ, ਆਪਣੀ ਅਕਲ ਦੇ ਨਾਲ, ਬੁੱਧੀ ਦੇ ਨਾਲ, ਪਰ ਕਹਿਣ ਨਾਲ ਕੁਛ ਜਾਣਿਆ ਨਹੀਂ ਜਾ ਸਕਦਾ, ਕਿਉਂਕਿ ਉਹਨਾਂ ਦਾ ਚਿੱਤ ਜਿਹੜਾ ਹੈਗਾ ਉਹ ਮਾਇਆ ਨੇ ਹਰਿਆ ਹੋਇਆ ਹੈ, ਅੰਦਰ ਮਾਇਆ ਦੀਆਂ ਇੱਛਾਵਾਂ ਹਨ। ਬੋਲਣ ਪਏ ਰਵਾਣੀ, ਇਸ ਤਰ੍ਹਾਂ ਉਹ ਐਵੇਂ ਹੀ ਫਜ਼ੂਲ ਬੋਲੀ ਜਾਂਦੇ ਹਨ। ਨਾਨਕ ਜੀ ਉਪਦੇਸ਼ ਕਰਦੇ ਹਨ, ਸੱਚ ਦੇ ਗਿਆਨ ਦੇ ਵਿਖਿਆਨ ਤੋਂ ਬਗੈਰ ਹੋਰ ਜਿਹੜੀਆਂ ਗੱਲਾਂ ਕਰਨੀਆਂ ਉਹ ਸਾਰੀਆਂ ਕੱਚੀਆਂ ਹਨ। ਦੁਨੀਆ ਨਾਲ ਚਿੱਤ ਲੱਗਿਆ, ਹੁਣ ਦੁਨੀਆ ਦੀਆਂ ਆਪਾਂ ਸਾਰੀ ਦਿਹਾੜੀ ਗੱਲਾਂ ਕਰੀ ਜਾਂਦੇ ਹਨ, ਤਾਂ ਇਸ ਤਰ੍ਹਾਂ ਆਪਣਾ ਜਿਹੜਾ ਸਮਾਂ ਦੁਨੀਆ ਵਿੱਚ ਚਲਾ ਜਾਂਦਾ ਹੈ ਅਤੇ ਉਹਦੇ ਨਾਲ ਆਪਣਾ ਕੋਈ ਅੱਗੇ ਪਰਲੋਕ ਵਿੱਚ ਫਾਇਦਾ ਨਹੀਂ ਹੋਣ ਵਾਲਾ, ਨਾ ਉਹ ਅੱਗੇ ਜਾਣ ਵਾਲਾ ਗਿਆਨ ਹੈ, ਇੱਥੇ ਰਹਿ ਜਾਂਦਾ ਹੈ। ਸਭੇ ਬੁੱਧੀ ਜਾਲੀਅਨ ਰਹੇ ਤਤ ਗਿਆਨ, ਕਿਉਂਕਿ ਤਤ ਗਿਆਨ ਹੀ ਨਾਲ ਜਾਂਦਾ ਹੈ, ਬਾਕੀ ਜਿਹੜਾ ਸੰਸਾਰੀ ਗਿਆਨ ਇੱਥੇ ਹੀ ਜਾਲ ਦਿੱਤਾ ਜਾਂਦਾ ਹੈ, ਕਿਉਂਕਿ ਉਹਦਾ ਅਗਾਂਹ ਕੋਈ ਕੰਮ ਨਹੀਂ ਹੈਗਾ। ਤਿੰਨਾਂ ਲੋਕਾਂ ਵਿੱਚ ਜਾਂ ਕਹਿ ਲਓ ਇਹ ਮ੍ਰਿਤ ਲੋਕ ਵਿੱਚ, ਕਲਯੁੱਗ ਵਿੱਚ ਹੀ ਹੈ, ਜਿੱਥੇ ਸਰੀਰ ਹੈਗੇ ਆ, ਸਰੀਰਾਂ ਦੇ ਵਿੱਚ ਹੀ ਇਹਦਾ ਇਸਤੇਮਾਲ ਕੀਤਾ ਜਾ ਸਕਦਾ ਹੈ। ਜਦੋਂ ਸਰੀਰ ਹੀ ਨਹੀਂ ਹੈ ਤਾਂ ਫਿਰ ਇਸ ਗਿਆਨ ਦੀ ਕੋਈ ਵੈਲਿਊ ਨਹੀਂ ਹੈ। ਕਬੀਰ ਜੈ ਜੈ ਹਉ ਫਿਰਿਓ ਕੌਤਕ ਠਾਉ ਠਾਏ, ਇਕ ਰਾਮ ਸਨੇਹੀ ਬਾਹਰਾ ਊਜ਼ਰ ਮੇਰੇ ਭਾਏ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ ਕਿ ਜਿੱਥੇ ਜਿੱਥੇ ਅਸੀਂ ਗਏ ਹਾਂ ਜਾਂ ਭ੍ਰਮਣ ਕੀਤਾ ਹੈਗਾ, ਸਾਰੇ ਪਾਸੇ ਜਿਹੜੇ ਹੈਗੇ ਉਹ ਲੋਕ ਕੌਤਕਾਂ ਵਿੱਚ ਹੀ ਲੱਗੇ ਹੋਏ ਹਨ। ਕੋਈ ਕਹਿੰਦਾ ਮੈਂ ਚੰਦ 'ਤੇ ਚਲੇ ਜਾਂਦਾ ਹੈਗਾ, ਕੋਈ ਕਹਿੰਦਾ ਮੈਂ ਸੂਰਜ 'ਤੇ ਚਲੇ ਜਾਂਦਾ, ਕੋਈ ਕਹਿੰਦਾ ਮੈਂ ਸਰੀਰ ਛੱਡ ਕੇ ਚਲੇ ਜਾਂਦਾ ਹਾਂ। ਇਸ ਤਰ੍ਹਾਂ ਇਹ ਝੂਠੀਆਂ ਕਹਾਣੀਆਂ ਘੜ ਕੇ ਲੋਕਾਂ ਨੂੰ ਤਮਾਸ਼ੇ ਦਿਖਾ ਰਹੇ ਹਨ ਅਤੇ ਆਪਣੇ ਭਰਮ ਵਿੱਚ ਫਸਾ ਰਹੇ ਹਨ। ਕਿਉਂਕਿ ਇੱਕ ਰਾਮ ਸਨੇਹੀ ਵਾਰਾ, ਕਹਿੰਦੇ ਇੱਕ ਜਿਹੜਾ ਜਿਹਦਾ ਰਾਮ ਦੇ ਨਾਲ ਸਨੇਹ ਹੈ, ਜਿਹਦਾ ਆਪਣੇ ਮੂਲ ਦੇ ਨਾਲ ਸਨੇਹ ਹੈ, ਜਿਹਦਾ ਆਪਣੇ ਅੰਤਰ ਆਤਮੇ ਨਾਲ ਸਨੇਹ ਹੈ ਜਾਂ ਪ੍ਰੇਮ ਹੈ ਜਾਂ ਪਿਆਰ ਹੈ, ਉਹ ਤੋਂ ਬਗੈਰ ਜਿੰਨੇ ਵੀ ਹੈਗਾ ਮੇਰੇ ਅਨੁਸਾਰ ਜਾਂ ਮੇਰੀ ਬੁੱਧੀ ਦੇ ਅਨੁਸਾਰ ਉਹ ਸਾਰੇ ਉਜੜੇ ਹੋਏ ਹਨ। ਕਬੀਰ ਸੰਤਨ ਕੀ ਝੁੱਗੀਆ ਭਲੀ ਭੱਠ ਕਸੱਤੀ ਗਾਉ, ਆਗ ਲੱਗੋ ਤਿਹ ਧੌਲ ਹਰ ਜੇ ਨਾਹੀ ਹਰ ਕੋ ਨਾਉ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ ਕਿ ਸੰਤਾਂ ਦੀ ਜਿਹੜੀ ਝੁੱਗੀ ਹੈ ਜਾਂ ਸੰਤਾਂ ਦਾ ਜਿਹੜਾ ਰਹਿਣ ਦਾ ਠਿਕਾਣਾ ਭਾਵੇਂ ਛੋਟਾ ਵੀ ਹੋਵੇ ਤਾਂ ਉਹ ਚੰਗਾ ਹੈ, ਉਹ ਭਲਾ ਹੈ। ਭੱਠ ਕਸੱਤੀ ਗਾਉ, ਅਤੇ ਉਸਦੇ ਮੁਕਾਬਲੇ ਜੇ ਕਿਸੇ ਵੱਡੇ ਸੰਤ ਦਾ ਵੱਡਾ ਡੇਰਾ ਹੋਵੇ ਅਤੇ ਉਹ ਉੱਥੇ ਕੁਸੱਤ ਭਾਵ ਅਗਿਆਨਤਾ ਦਾ ਹੀ ਪ੍ਰਚਾਰ ਹੋਵੇ, ਭਰਮ ਦਾ ਹੀ ਪ੍ਰਚਾਰ ਹੋਵੇ, ਮਾਇਆ ਦੀਆਂ ਇੱਛਾਵਾਂ ਦਾ ਹੀ ਪ੍ਰਚਾਰ ਹੋਵੇ, ਸਾਡੇ ਲਈ ਇੱਕ ਉਹ ਜਲਦੀ ਭੱਠੀ ਵਾਂਗੂ ਹੈ। ਬਟ ਇੱਕ ਜਲਦੀ ਹੋਈ ਭੱਠੀ ਵਰਗਾ ਉਹ ਗਾਉਂ ਕਹਿ ਲਓ ਜਾਂ ਡੇਰਾ ਹੈਗਾ। ਆਗ ਲੱਗੋ ਤਿਹ ਧੌਲ ਹਰ ਜੇ ਨਾਹੀ ਹਰ ਕੋ ਨਾਉ। ਕਹਿੰਦੇ ਜਿਹੜਾ ਇਹੋ ਜਿਹਾ ਮਹਿਲ ਮਾੜੀਆਂ ਹਨ ਜਾਂ ਮਹਿਲ ਮਾੜੀ ਹੈ ਤੇ ਉਹਨੂੰ ਅੱਗ ਲੱਗ ਜਾਣੀ ਚਾਹੀਦੀ ਹੈਗੀ ਹੈ, ਭਾਵ ਉਹ ਖਤਮ ਹੋ ਜਾਣਾ ਚਾਹੀਦਾ, ਉਹ ਨਸ਼ਟ ਹੋ ਜਾਣਾ ਚਾਹੀਦਾ ਹੈ। ਜੇ ਨਾਹੀ ਹਰ ਕੋ ਨਾਉ, ਜਿਸ ਦੇ ਅੰਦਰ ਸੱਚ ਦਾ ਗਿਆਨ ਨਹੀਂ ਹੈ। ਕਿਉਂਕਿ ਉੱਪਰੋਂ ਤਾਂ ਬੜਾ ਸੋਹਣਾ ਗੁਰਦੁਆਰਾ ਬਣਾਇਆ ਹੈ ਅਤੇ ਉੱਪਰ ਬੜਾ ਵਧੀਆ ਲਿਖਿਆ ਹੈ, ਵਧੀਆ ਵਧੀਆ ਨਾਂ ਲਿਖੇ ਹਨ, ਪਰ ਜਦੋਂ ਅੰਦਰ ਦੇਖਦੇ ਹਾਂ ਤਾਂ ਅੰਦਰ ਮਾਇਆ ਦੀਆਂ ਇੱਛਾਵਾਂ ਹਨ, ਮਾਇਆ ਦੀਆਂ ਇੱਛਾਵਾਂ ਦਾ ਹੀ ਪ੍ਰਚਾਰ ਹੈ। ਲੋਕਾਂ ਤੋਂ ਪੈਸੇ ਇਕੱਠੇ ਕਰ ਕਰ ਉਹ ਆਪਣੀ ਐਸ਼ ਵਾਲਾ ਜੀਵਨ ਜੀ ਰਹੇ ਹਨ। ਇਹੋ ਜਿਹੇ ਜਿਹੜੇ ਝੂਠ ਦਾ ਪ੍ਰਚਾਰ ਕਰਨ ਵਾਲੇ ਹਨ, ਭਰਮ ਦਾ ਪ੍ਰਚਾਰ ਕਰਨ ਵਾਲੇ ਹਨ, ਉਹਨਾਂ ਦੇ ਜਿਹੜੇ ਹੈਗੇ ਆ ਮਹਿਲ ਮਾੜੀਆਂ ਕਹਿ ਲਓ, ਗੁਰਦੁਆਰੇ ਕਹਿ ਲਓ, ਜੋ ਵੀ ਹੈ, ਉਹਨੂੰ ਅੱਗ ਲੱਗ ਜਾਣੀ ਚਾਹੀਦੀ, ਕਿਉਂਕਿ ਉਹਨਾਂ ਦਾ ਉਹਨਾਂ ਦੇ ਅੰਦਰ ਸੱਚ ਦਾ ਗਿਆਨ ਨਹੀਂ। ਇਸੇ ਤਰ੍ਹਾਂ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਸੱਚ ਦਾ ਗਿਆਨ ਨਹੀਂ ਹੈ ਅਤੇ ਉਹ ਜਿਹੜਾ ਗਿਆਨ ਭਰਮ ਦਾ ਗਿਆਨ ਹੈਗਾ ਤਾਂ ਉਹਨੂੰ ਤਾਂ ਅੱਗ ਲੱਗੀ ਹੋਈ ਹੈਗੀ ਹੈ, ਕਿਉਂਕਿ ਪੱਲੇ ਕਿਉਂਕਿ ਉਹ ਤਾਂ ਇੱਥੇ ਰਹਿ ਜਾਣਾ ਹੈਗਾ, ਨਾਲ ਜਾਣਾ ਨਹੀਂ ਹੈਗਾ। ਇਸ ਕਰਕੇ ਆਪਾਂ ਨੂੰ Gurbani ਦੇ ਉਪਦੇਸ਼ ਨੂੰ ਸੁਣ ਕੇ ਮੰਨਣ ਦੀ ਲੋੜ ਹੈਗੀ ਆ, ਤਾਂ ਕਿ ਜਿਸ ਕੇ ਅੰਤਰ ਗਿਆਨ ਪ੍ਰਗਾਸ ਉਸ ਸਥਾਨ ਕਾ ਨਾਹੀ ਬਿਨਾਸ਼। ਜਿਹਦੇ ਹਿਰਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈਗਾ, ਉਹ ਹਿਰਦੇ ਦਾ ਫਿਰ ਨਾਸ ਨਹੀਂ ਹੁੰਦਾ ਹੈਗਾ, ਅਗਿਆਨਤਾ ਦਾ ਤਾਂ ਨਾਸ ਹੋਣਾ ਹੀ ਹੋਣਾ। ਕਬੀਰ ਸੰਤ ਮੂਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਾਪਰੇ ਜੋ ਹਾਟੇ ਹਾਟ ਬਕਾਏ। ਭਗਤ ਕਬੀਰ ਜੀ ਕਹਿ ਰਹੇ ਹਨ ਕਿ ਜਦੋਂ ਕੋਈ ਗੁਰਮੁਖ ਹੈ ਸਰੀਰ ਛੱਡ ਜਾਂਦਾ ਹੈ ਤਾਂ ਆਪਣੇ ਗ੍ਰਹਿ ਚਲਾ ਜਾਂਦਾ ਹੈ, ਉਹ ਸੱਚਖੰਡ ਵਿੱਚ ਚਲਾ ਜਾਂਦਾ ਹੈ, ਭਾਵ ਹੁਕਮ ਵਿੱਚ ਸਮਾ ਜਾਂਦਾ ਹੈ। ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਈ, ਉਹ ਸ਼ਬਦ ਵਿੱਚ ਸਮਾ ਜਾਂਦਾ ਹੈ। ਉਹ ਤਾਂ ਜਿਉਂਦੇ ਜੀ ਉਸਨੇ ਆਪਣੀਆਂ ਇੱਛਾਵਾਂ ਨੂੰ ਮਾਰਿਆ ਹੁੰਦਾ ਹੈ, ਜਿਉਂਦੇ ਜੀ ਉਹ ਸੱਚ ਨਾਲ ਜੁੜਿਆ ਹੁੰਦਾ ਹੈ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਉਹ ਇੱਕ ਘੜੀ ਵੀ ਜੇ ਵਿਛੜਦਾ ਤਾਂ ਉਹਦੇ ਲਈ ਕਲਯੁਗ ਹੈ। ਇਸ ਕਰਕੇ ਉਹ ਜਿਉਂਦੇ ਜੀ ਸਤਯੁਗ ਵਿੱਚ ਚਲਾ ਜਾਂਦਾ ਹੈ, ਪਰ ਸਰੀਰ ਛੱਡਣ ਤੋਂ ਬਾਅਦ ਉਹ ਕੰਪਲੀਟਲੀ ਸੱਚ ਵਿੱਚ, ਸ਼ਬਦ ਵਿੱਚ ਸਮਾ ਜਾਂਦਾ ਹੈ। ਤੇ ਕਹਿੰਦੇ ਉਹਨੂੰ ਰੋਣਾ ਨਹੀਂ ਚਾਹੀਦਾ ਹੈਗਾ। ਤੇ ਜੇ ਰੋਣਾ, ਕਹਿੰਦੇ ਰੋਵੋ ਸਾਕਤ ਵਾਪਰੇ, ਜਿਹੜਾ ਸਾਕਤ ਹੈ ਉਹਨੂੰ ਰੋਣਾ ਚਾਹੀਦਾ ਹੈ, ਕਿਉਂਕਿ ਉਹ ਸੱਚ ਦਾ ਗਿਆਨ ਦੀ ਬਜਾਏ ਉਹ ਮਾਇਆ ਦੀਆਂ ਇੱਛਾਵਾਂ ਕਰਕੇ ਕਦੀ ਕਿਸੇ ਸੰਤ ਕੋਲ ਜਾਂਦਾ ਹੈ, ਕਦੀ ਕਿਸੇ ਸੰਤ ਕੋਲ ਜਾਂਦਾ ਹੈ। ਇਹੋ ਜਿਹੜੇ ਜਿਹੜੇ ਵਿਅਕਤੀ ਹਨ ਜਾਂ ਇਹੋ ਜਿਹੇ ਜਿਹੜੇ ਸਾਕਤ ਹਨ, ਉਹਨਾਂ ਦੇ ਜਿਹੜੇ ਔਗਣ ਹੈਗੇ ਉਹਨਾਂ ਦੇ ਬਾਰੇ ਦੂਸਰਿਆਂ ਨੂੰ ਜਾਣਕਾਰੀ ਦੇਣੀ ਚਾਹੀਦੀ ਹੈਗੀ ਆ ਤੇ ਉਹਨਾਂ ਦਾ ਜਿਹੜਾ ਲੋਕਾਂ ਦੇ ਵਿੱਚ ਪਰਦਾ ਫਾਸ਼ ਕਰਨਾ ਚਾਹੀਦਾ। ਜਿਹੜੇ ਸਾਕਤ ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਬਿਦਾਰੀਅਨ, ਤੇ ਸਾਹਿਬ ਕੀ ਟੇਕ ਨਾਨਕ ਮਨੇ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ। ਹੁਣ ਜਿਹੜੇ ਸਾਕਤ ਹੈਗੇ ਆ ਉਹ ਨਿੰਦਕ ਹੁੰਦੇ ਹਨ। ਨਿੰਦਕ ਨਿੰਦਕ ਕਿੱਦਾਂ ਹੁੰਦੇ ਹਨ? ਕਿਉਂਕਿ ਉਹ ਸੱਚ ਨੂੰ ਝੂਠ ਬਣਾ ਕੇ ਪੇਸ਼ ਕਰਦੇ ਹਨ, ਜਿਹੜਾ ਝੂਠ ਆ ਉਹਨੂੰ ਸੱਚ ਬਣਾ ਕੇ ਪੇਸ਼ ਕਰਦੇ ਹਨ, Gurbani ਦਾ ਵਿਰੋਧ ਕਰਦੇ ਹਨ, ਹੁਕਮ ਦਾ ਵਿਰੋਧ ਕਰਦੇ ਹਨ, ਆਪਣੀ ਮਨ ਮਰਜ਼ੀ ਅਨੁਸਾਰ ਵਿਆਖਿਆ ਕਰਦੇ ਹਨ। ਇਸ ਤਰ੍ਹਾਂ ਉਹ ਸੱਚ ਦੀ ਨਿੰਦਾ ਕਰਦੇ ਹਨ, ਉਹਨਾਂ ਨੂੰ ਨਿੰਦਕ ਕਿਹਾ ਗਿਆ ਹੈ, ਕਿਉਂਕਿ ਦੂਸਰਿਆਂ ਦੇ ਵਿੱਚ ਵਿਕਾਰ ਪੈਦਾ ਕਰਦੇ। ਇਸ ਤਰ੍ਹਾਂ ਦੁਸ਼ਟ ਵੀ ਉਹੀ ਹੈ, ਖਿੰਨ ਮਾਹੇ ਵਿਦਾਰਿਆਂ, ਤੇ ਜਿਹੜਾ ਪਰਮੇਸ਼ਰ ਹੈ ਉਹਨਾਂ ਨੂੰ ਛਿਣ ਵਿੱਚ ਹੀ ਉਹਨਾਂ ਦਾ ਖਾਤਮਾ ਕਰ ਜਾਂਦਾ ਹੈ। ਇਸ ਕਰਕੇ ਸਾਕਤ ਦੀ ਸੰਗਤ ਨਹੀਂ ਕਰਨੀ ਚਾਹੀਦੀ ਹੈ। ਜੇ ਸੰਗਤ ਕਰਨੀ ਹੈ ਤਾਂ ਸੱਚ ਦੀ ਕਰਨੀ ਹੈ। ਤੇ ਸਾਹਿਬ ਕੀ ਟੇਕ ਨਾਨਕ ਮਨੇ ਮਾਹੇ, ਕਹਿੰਦੇ ਜਿਹੜਾ ਹੁਕਮ ਹੈ ਉਹਦੀ ਟੇਕ ਮਨ ਵਿੱਚ ਰੱਖਣੀ ਚਾਹੀਦੀ ਹੈ, ਜਿਹਦੇ ਸਿਮਰਤ ਕਰਨ ਨਾਲ ਜਿਹੜੇ ਸਗਲੇ ਦੁੱਖ ਹੈਗੇ ਉਹ ਚਲੇ ਜਾਂਦੇ ਹਨ। ਤੇ ਸਾਕਤ ਤੋਂ ਬਚਣ ਦਾ ਉਪਦੇਸ਼ ਬਾਣੀ ਕਰਦੀ ਹੈਗੀ ਹੈ। ਤੇ ਇਸੇ ਕਰਕੇ ਇੱਥੇ ਸਾਕਤ ਜਿਹੜਾ ਹੈਗਾ ਉਹ ਕਦੀ ਕਿਸੇ ਦੀ ਗੱਲ ਕਰਦਾ ਹੈ, ਕਦੀ ਕਿਸੇ ਦੀ ਗੱਲ ਕਰਦਾ ਹੈ, ਜਾਂ ਕਦੀ ਕਿਸੇ ਸੰਤ ਦੇ ਡੇਰੇ 'ਤੇ ਜਾਂਦਾ ਹੈ, ਉਹਨਾਂ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਦਾ ਹੀ ਪ੍ਰਚਾਰ ਕਰਦੇ ਆ ਖਾਂਦਾ ਹੈਗਾ। ਤੇ ਇਹੋ ਜਿਹੇ ਜਿਹੜੇ ਹੈਗੇ ਉਹਨਾਂ ਤੋਂ ਬਚਣ ਦੀ ਲੋੜ ਹੈ। ਕਬੀਰ ਸਾਕਤ ਐਸਾ ਹੈ ਜੈਸੀ ਲਸਣ ਕੀ ਖਾਨ, ਕੋਨੇ ਬੈਠੇ ਖਾਈਐ ਪ੍ਰਗਟ ਹੋਏ ਨਿਦਾਨ। ਭਗਤ ਕਬੀਰ ਜੀ ਇੱਥੇ ਸਾਕਤ ਦੀ ਵਿਆਖਿਆ ਕਰ ਰਹੇ ਹਨ ਕਿ ਜਿਸ ਤਰ੍ਹਾਂ ਇੱਕ ਜਿਹੜਾ ਸਾਕਤ ਹੁੰਦਾ ਹੈ ਉਹ ਲਸਣ ਦੀ ਖਾਣ ਹੁੰਦਾ ਹੈ। ਉਹ ਲਸਣ ਦੀ ਖਾਣ ਕਿਉਂ ਕਿਹਾ ਗਿਆ? ਕਿਉਂਕਿ ਜੇ ਕਿਸੇ ਨੇ ਲਸਣ ਖਾਧਾ ਹੋਵੇ ਤਾਂ ਉਹਦੀ ਸਮੈਲ ਬਹੁਤ ਦੂਰ ਤੱਕ ਜਾਂਦੀ ਹੈ। ਇਸੇ ਤਰ੍ਹਾਂ ਜਿਹੜਾ ਸਾਕਤ ਹੁੰਦਾ ਹੈ, ਕਿਉਂਕਿ ਉਹ ਹਾਟੇ ਹਾਟ ਕਦੀ ਕਿਸੇ ਡੇਰੇ 'ਤੇ ਗਿਆ ਗਿਆ ਹੁੰਦਾ, ਕਦੀ ਕਿਸੇ ਡੇਰੇ 'ਤੇ ਜਾਂਦਾ ਹੈਗਾ, ਉੱਥੋਂ ਵੱਖਰੀਆਂ ਵੱਖਰੀਆਂ ਸਟੋਰੀਆਂ ਜਾਂ ਸਾਖੀਆਂ ਸੁਣੀਆਂ ਹੁੰਦੀਆਂ ਹਨ ਅਤੇ ਉਹਨਾਂ ਦੀ ਜਦੋਂ ਗੱਲ ਕਰਦਾ ਹੈਗਾ ਅਤੇ ਉਹ ਭਾਵੇਂ ਜਿੱਦਾਂ ਮਰਜ਼ੀ ਉਹ ਲੁੱਕ ਕੇ ਵੀ ਗੱਲ ਕਰੇ, ਪਰ ਉਹ ਸਾਰਿਆਂ ਦੇ ਵਿੱਚ ਉਹਦੀ ਉਹਦਾ ਜਿਹੜਾ ਪ੍ਰਗਟ ਹੁੰਦਾ, ਲੋਕਾਂ ਨੂੰ ਪਤਾ ਹੁੰਦਾ ਹੈ ਕਿ ਇਹ ਸਾਕਤ ਹੈਗਾ ਹੈ, ਇਹ ਝੂਠ ਹੀ ਬੋਲਦਾ ਹੈ, ਜਦੋਂ ਵੀ ਗੱਲ ਕਰਦਾ ਹੈ ਇਹ ਲਸਣ ਦੀ ਖਾਣ ਵਾਂਗੂ ਹੀ ਹੈਗਾ, ਗੰਦੀ ਸਮੈਲ ਹੀ ਫੈਲਾਉਂਦਾ ਹੈ। ਜਿਵੇਂ ਬਹੁਤ ਸਾਰੇ ਪ੍ਰਚਾਰਕ ਜਿਹੜੇ ਹਨ ਉਹ ਝੂਠ ਦਾ ਹੀ ਖੱਟਿਆ ਖਾਂਦੇ ਹਨ, ਝੂਠੀਆਂ ਹੀ ਗੱਲਾਂ ਕਰ ਕਰਕੇ, ਝੂਠੀਆਂ ਕਰਾਮਾਤਾਂ ਦੀਆਂ ਗੱਲਾਂ ਕਰ ਕਰਕੇ ਲੋਕਾਂ ਨੂੰ ਭਰਮ ਵਿੱਚ ਪਾਉਂਦੇ ਹਨ। ਇਸ ਤਰ੍ਹਾਂ ਉਹ ਸਾਕਤ ਹਨ ਅਤੇ ਲਸਣ ਦੀ ਖਾਣ ਵਾਂਗੂ ਉਹਨਾਂ ਦਾ ਜਿਹੜਾ ਪਾਜ ਹੈ ਉਹ ਇੱਕ ਦਿਨ ਤਾਂ ਉਹ ਸਾਹਮਣੇ ਆ ਹੀ ਜਾਣਾ ਹੁੰਦਾ ਹੈ। ਕਬੀਰ ਮਾਇਆ ਡੋਲਨੀ ਪਵਨ ਝਕੋਲਨ ਹਾਰ, ਸੰਤੋ ਮਾਖਨ ਖਾਇਆ ਛਾਛ ਪੀਏ ਸੰਸਾਰ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ ਕਿ ਜਿਹੜੀ ਮਾਇਆ ਡੋਲਣੀ ਹੈ ਅਤੇ ਜਿਹੜਾ ਪਵਨ ਹੈਗਾ ਉਹਨੂੰ ਝਕੋਲਣ ਵਾਲਾ ਹੈਗਾ, ਉਹਨੂੰ ਹਿਲਾਉਣ ਵਾਲਾ ਹੈਗਾ। ਅਤੇ ਜਿਹਦਾ ਵੀ ਧਿਆਨ ਮਾਇਆ ਵਿੱਚ ਲੱਗੇਗਾ, ਕਿਉਂਕਿ ਮਾਇਆ ਜਿਹੜੀ ਹੈਗੀ ਹੈ, ਮਾਇਆ ਦਾ ਮਤਲਬ ਪੈਸੇ ਨਹੀਂ ਹੈ, ਮਾਇਆ ਦਾ ਮਤਲਬ ਹੈ ਜੋ ਕਿਛ ਦ੍ਰਿਸ਼ਟੀ ਅਗੋਚਰ ਆਵਤ ਤਾ ਕੋ ਮਨ ਮਾਇਆ ਠਹਿਰਾਵਤ, ਏਕੇ ਆਪ ਸਭਨ ਮੋ ਵਿਆਪਾ, ਸਭ ਕੋਈ ਭਿੰਨ ਭਿੰਨ ਕਰ ਥਾਪਾ। ਹੁਣ ਜਿਹੜਾ ਇੱਕ ਹੈਗਾ ਉਹੀ ਸਾਰਿਆਂ ਵਿੱਚ ਵਿਆਪਿਆ ਹੋਇਆ ਹੈ ਅਤੇ ਜਿਹੜਾ ਕੁਛ ਨਜ਼ਰ ਆਉਂਦਾ ਹੈ ਉਹ ਮਾਇਆ ਹੈ। ਜਿਹੜੇ ਆ ਸੰਸਾਰੀ ਅੱਖਾਂ ਨਾਲ ਆਪਾਂ ਨੂੰ ਕੁਛ ਵੀ ਚੀਜ਼ ਜਿਹੜੀ ਦਿਸਦੀ ਹੈ ਉਹ ਮਾਇਆ ਹੈਗੀ ਹੈ, ਪਰ ਇਹਦੇ ਵਿੱਚ ਸੱਚ ਵਿਆਪਿਆ ਹੋਇਆ। ਸੱਚ ਦੇ ਅੰਦਰ ਜਿਹੜੀ ਲਹਿਰ ਹੈਗੀ ਆ, ਉਹ ਜਿਹੜੀ ਲਹਿਰ ਹੈ, ਜਿਹੜੀ ਇੱਛਾ ਹੈਗੀ ਆ, ਉਹਦੇ ਇਹ ਆਕਾਰ ਹਨ। ਅਤੇ ਜਿਹੜਾ ਲਹਿਰ ਹੁੰਦੀ ਹੈ, ਜਦੋਂ ਪਾਣੀ ਦੇ ਉੱਪਰ ਲਹਿਰ ਹੁੰਦੀ ਹੈ ਤਾਂ ਜਦੋਂ ਉਹਦੇ ਵਿੱਚ ਹਵਾ ਭਰ ਜਾਂਦੀ ਤਾਂ ਉਹ ਲਹਿਰ ਬਣਦੀ ਹੈ, ਪਰ ਜਦੋਂ ਉਹ ਬੁਲਬੁਲਾ ਫੁੱਟ ਜਾਂਦਾ ਤਾਂ ਹਵਾ ਬਾਹਰ ਨਿਕਲ ਜਾਂਦੀ ਹੈ ਤਾਂ ਫਿਰ ਪਾਣੀ ਬਣ ਜਾਂਦੀ ਹੈ। ਇਸੇ ਤਰ੍ਹਾਂ ਜਿਹੜੇ ਸੰਤ ਹੁੰਦੇ ਹਨ ਉਹ Gurbani ਦੇ ਉਪਦੇਸ਼ ਸੱਚ ਨੂੰ ਸਮਝਦੇ ਹਨ ਅਤੇ ਉਹਦੇ ਵਿੱਚ ਜਿਹੜੀ ਸਮਝ ਆਉਂਦੀ ਹੈ, ਜਿਹੜੀ ਸੋਝੀ ਆਉਂਦੀ ਹੈ, ਉਹ ਮੱਖਣ ਖਾਂਦੇ ਹਨ। ਪਰ ਜਿਹੜੇ ਸੰਸਾਰੀ ਹੁੰਦੇ ਹਨ, ਜਿਨ੍ਹਾਂ ਦਾ ਧਿਆਨ ਮਾਇਆ ਵਿੱਚ ਲੱਗਿਆ, ਮਾਇਆ ਦੇ ਜਿਨ੍ਹਾਂ ਦੇ ਅੰਦਰ ਮਾਇਆ ਦੀਆਂ ਇੱਛਾਵਾਂ ਹੁੰਦੀਆਂ ਹਨ, ਅਤੇ ਉਹ ਮਾਇਆ ਵਿੱਚ ਧਿਆਨ ਹੋਣ ਕਰਕੇ, ਮਾਇਆ ਦੇ ਥਾਟ ਹੋਣ ਕਰਕੇ ਉਹਨਾਂ ਦਾ ਮਨ ਜਿਹੜਾ ਉਹ ਮਾਇਆ ਦੇ ਪਿੱਛੇ ਹੀ ਗੇੜੇ ਕੱਢਦਾ ਰਹਿੰਦਾ ਹੈ। ਉਹਨਾਂ ਦਾ ਧਿਆਨ ਮਾਇਆ ਦੇ ਪਿੱਛੇ ਡੋਲਦਾ ਰਹਿੰਦਾ ਹੈ, ਕਿਉਂਕਿ ਧਿਆਨ ਮਾਇਆ ਵਿੱਚ ਹੈ। ਅਤੇ ਜੇ ਉਹ ਮਾਇਆ ਵਿੱਚੋਂ ਧਿਆਨ ਆਪਾਂ ਹਟਾ ਕੇ Gurbani ਦੇ ਉਪਦੇਸ਼ ਨੂੰ ਸਮਝਣ ਵਿੱਚ ਲਾ ਦਈਏ, ਵਿਚਾਰਨ ਵਿੱਚ ਲਾ ਦਈਏ, ਤਾਂ ਉਹ ਮਨ ਜਿਹੜਾ ਉਹ ਸ਼ਾਂਤ ਹੋ ਸਕਦਾ ਹੈ, ਉਹ ਮਨ ਜਿਹੜਾ ਹੈ ਡੋਲਣ ਤੋਂ ਰੁਕ ਸਕਦਾ ਹੈ। ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਕਹਿੰਦੇ ਡੰਡੌਤ ਬੰਦਨਾ ਉਹਦੇ ਅੱਗੇ ਕਰਨੀ ਚਾਹੀਦੀ ਹੈ ਜਿਹਦੇ ਵਿੱਚ ਸਾਰੀਆਂ ਕਲਾਂ ਦੇ ਜਿਹੜਾ ਸਮਰੱਥ ਹੈਗਾ। ਹੁਣ ਸਭ ਤੋਂ ਪਹਿਲਾਂ ਤਾਂ ਜਿਹੜਾ ਸਭ ਤੋਂ ਸਮਰੱਥ ਹੈ ਉਹ ਹੁਕਮ ਹੈ।
ਹੁਕਮ ਤੋਂ ਅੱਗੇ ਜਿਹੜਾ ਆਪਣਾ ਮੂਲ ਹੈ, ਆਪਾਂ ਆਪਣੇ ਮੂਲ ਨਾਲ ਜੁੜਨਾ ਹੈ, ਆਪਣਾ ਜਿਹੜਾ ਮੂਲ ਹੈ ਉਹਨੇ ਹੁਕਮ ਨਾਲ ਜੁੜਨਾ ਹੈ। ਹੁਣ ਜਦੋਂ ਇੱਕ ਹੋ ਜਾਂਦਾ ਹੈ, ਫਿਰ ਜਦੋਂ ਇਹਦੀ ਬੰਦਨਾ ਹੈਗੀ ਉਹ ਹੁਕਮ ਅੱਗੇ ਹੈ। ਜਦੋਂ ਬੁੱਧੀ ਸੱਚ ਦਾ ਗਿਆਨ ਲੈ ਲੈਂਦੀ ਹੈ, ਫਿਰ ਅੱਗੇ ਡੰਡੌਤ ਬੰਦਨਾ ਕਰਦੀ ਹੈਗੀ ਆ ਬਾਰ-ਬਾਰ ਕਿ ਤੂੰ ਸਮਰੱਥ ਹੈਗਾ ਅਤੇ ਸਾਨੂੰ ਡੋਲਣ ਤੋਂ ਤੂੰ ਰੱਖ, ਕਿਉਂਕਿ ਸਾਰਾ ਕੁਛ ਤੇਰੇ ਹੱਥ ਵਿੱਚ ਹੈ। ਸਭ ਕੁਛ ਘਰ ਮੈਂ ਬਾਹਰ ਕਿਛ ਨਾਹੀ, ਬਾਹਰ ਢੂੰਡੇ ਸੋ ਭਰਮ ਭੁਲਾਹੀ। ਕਿਉਂਕਿ ਸਾਰਾ ਕੁਛ ਘਰ ਵਿੱਚ ਹਿਰਦੇ ਵਿੱਚ ਹੀ ਹੈ ਅਤੇ ਜਿਹੜੇ ਬਾਹਰੋਂ ਲੱਭਦੇ ਉਹ ਸਾਰੇ ਭਰਮ ਭੁਲਾਈ ਹੈਗੀ ਹੈ। ਇਸ ਕਰਕੇ ਆਪਾਂ ਨੂੰ ਧਿਆਨ ਮਾਇਆ ਦੀਆਂ ਛਾਂ ਵਿੱਚੋਂ ਕੱਢ ਕੇ, ਕਿਉਂਕਿ ਜੋ ਕੁਛ ਅੱਖਾਂ ਨਾਲ ਦਿਖਾਈ ਦਿੰਦਾ ਹੈ, ਇਸ ਸਰੀਰ ਦੇ ਨਾਲ ਜਦੋਂ ਆਪਣੀ ਜੋਤ ਦੇਖਦੀ ਹੈ ਅੱਖਾਂ ਦੁਆਰਾ, ਤਾਂ ਅੱਖਾਂ ਦੇ ਨਾਲ ਜਿਹੜੀ ਵੀ ਚੀਜ਼ ਦੇਖਦੇ ਆ ਉਹ ਮਾਇਆ ਹੈਗੀ ਆ, ਮਾਇਆ ਜੜ ਹੈਗੀ ਆ। ਪਰ ਜਿਹੜਾ ਦੇਖਣ ਵਾਲਾ ਹੈ, ਜੋਤ ਹੈ, ਉਹ ਚੇਤਨ ਸ਼ਕਤੀ ਹੈ। ਹੁਣ ਉਹ ਚੇਤਨ ਸ਼ਕਤੀ ਜਿੰਨਾ ਚਿਰ ਉਹਨੂੰ ਸੱਚ ਦਾ ਗਿਆਨ ਨਹੀਂ ਹੈ, ਤਾਂ ਉਹ ਜੋ ਕੁਛ ਦਿਸਦਾ ਉਹਨੂੰ ਸੱਚ ਮੰਨਦੀ ਹੈ ਅਤੇ ਇਸੇ ਕਰਕੇ ਉਹਦੇ ਪਿੱਛੇ ਭੱਜਦੀ ਹੈ। ਪਰ ਜਦੋਂ ਉਹਨੂੰ ਪਤਾ ਲੱਗਦਾ ਹੈ ਇਹ ਸਗਲ ਸੰਸਾਰ ਹੈ ਸੁਪਨਾ, ਇਹ ਸਾਰਾ ਜਿਹੜਾ ਸੰਸਾਰ ਇਹ ਸੁਪਨੇ ਦੀ ਨਿਆਈਂ ਹੈਗਾ, ਫਿਰ ਉਹ ਹੌਲੀ ਹੌਲੀ ਇਹਨੂੰ ਜਦੋਂ ਬੁੱਝਣ ਦਾ ਯਤਨ ਕਰਦੀ ਹੈ, ਉਹ Gurbani ਦੇ ਉਪਦੇਸ਼ ਲੈ ਲੈ ਕੇ ਇਹਨੂੰ ਸਮਝਣ ਦਾ ਯਤਨ ਕਰਦੀ ਹੈ ਅਤੇ ਹੌਲੀ ਹੌਲੀ ਫਿਰ ਉਹ ਉਹਦਾ ਗਿਆਨ ਵਿੱਚ ਵਾਧਾ ਹੁੰਦਾ ਹੈਗਾ। ਜਿਵੇਂ ਜਿਵੇਂ ਗਿਆਨ ਵਿੱਚ ਵਾਧਾ ਹੁੰਦਾ ਹੈ, ਇਵੇਂ ਇਵੇਂ ਇਹ ਡੋਲਣ ਤੋਂ ਰੁਕਦੀ ਜਾਂਦੀ ਹੈ। ਇਹ ਜਿਹੜਾ ਆਪਣਾ ਧਿਆਨ ਹੈ, ਪਹਿਲਾਂ ਜ਼ਿਆਦਾ ਡੋਲਦਾ ਸੀ, ਫਿਰ ਘੱਟ ਡੋਲਦਾ ਹੈਗਾ, ਕਿਉਂਕਿ ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਗਿਆਨ ਜਿਹੜਾ ਹੈਗਾ ਉਹ ਮਨ ਨੂੰ ਬੰਨ੍ਹ ਦਿੰਦਾ ਹੈ ਅਤੇ ਗਿਆਨ ਤੋਂ ਬਗੈਰ ਜਿਹੜਾ ਹੈਗਾ ਗੁਰ ਆਪਣਾ ਜਿਹੜਾ ਮੂਲ ਆ ਉਹ ਤੋਂ ਬਗੈਰ ਗਿਆਨ ਹੋ ਹੀ ਨਹੀਂ ਸਕਦਾ। ਇਸੇ ਕਰਕੇ Gurbani ਆਪਾਂ ਨੂੰ ਆਪਣੇ ਅੰਤਰਮੁਖੀ ਧਿਆਨ ਕਰਨ ਦੀ ਗੱਲ ਕਰਦੀ ਹੈ ਅਤੇ ਜਿਹੜਾ ਅੰਤਰਮੁਖੀ ਧਿਆਨ ਹੋ ਜਾਂਦਾ ਹੈ, ਉਹਦਾ ਜਿਹੜਾ ਫਿਰ ਮਨ ਉਹ ਡੋਲਣ ਤੋਂ ਰੁਕ ਜਾਂਦਾ ਹੈ ਅਤੇ ਉਹ ਫਿਰ ਮੱਖਣ ਖਾਂਦਾ ਹੈ। ਉਹ Gurbani ਨੂੰ ਵਿਚਾਰ ਵਿਚਾਰ ਕੇ ਜਿਹੜਾ Gurbani ਵਿੱਚ ਸੱਚ ਹੈ, ਜਿਹੜੀ ਸੋਝੀ ਹੈ, ਉਹ ਮੱਖਣ ਖਾਂਦਾ ਹੈਗਾ। ਹੋਰ ਮੱਖਣ ਖਾਣ ਦਾ ਮਤਲਬ ਕੋਈ ਸੰਸਾਰੀ ਨਹੀਂ ਹੈ। ਇਹ ਜਿਹੜਾ Gurbani ਦਾ ਅਕਲ, Gurbani ਵਿੱਚੋਂ ਜਿਹੜੀ ਸੋਝੀ ਮਿਲਦੀ ਹੈ, ਉਹਨੂੰ ਹੀ ਮੱਖਣ ਖਾਣਾ ਕਿਹਾ ਗਿਆ ਹੈਗਾ। ਜਦੋਂ Gurbani ਦੇ ਆਪਾਂ ਸੰਸਾਰੀ ਅਰਥ ਕਰਦੇ ਕਰ ਦਿੰਦੇ ਹਾਂ, ਜਿਹੜੇ ਵਿਦਵਾਨ ਕਰ ਦਿੰਦੇ ਹਨ, ਤਾਂ ਉਹ ਛਾਛ ਪੀਣ ਦੇ ਬਰਾਬਰ ਹੈ, ਕਿਉਂਕਿ ਉਹਦੇ ਵਿੱਚ ਉਹ ਜ਼ਿਆਦਾ ਤੱਤ ਨਹੀਂ ਹੁੰਦਾ, ਮਾੜੀ ਮੋਟੀ ਸਮਝ ਹੁੰਦੀ ਹੈ, ਇਸ ਕਰਕੇ ਉਹ ਛਾਛ ਪੀਂਦੇ ਹਨ। ਪਰ ਜਿਹੜੇ ਗੁਰਮੁਖ ਹੁੰਦੇ ਹਨ ਉਹ ਮੱਖਣ ਖਾਂਦੇ ਹਨ। ਕਬੀਰ ਮਾਇਆ ਡੋਲਨੀ ਪਵਨ ਵਹੈ ਹਿਵ ਧਾਰ, ਜਿਨੀ ਬਲੋਇਆ ਤਿਨੀ ਖਾਇਆ ਅਵਰ ਬਲੋਵਨ ਹਾਰ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ ਕਿ ਮਾਇਆ ਡੋਲਣੀ ਹੈ, ਪਰ ਜਦੋਂ ਪਵਨ ਜਿਹੜਾ ਮਨ ਹੈਗਾ ਇਹ ਹਿਰਦੇ ਵਿੱਚ ਸ਼ਬਦ ਦੀ ਵਿਚਾਰ ਕਰਦਾ ਹੈ, ਤਾਂ ਉਦੋਂ ਇਹਦੇ ਅੰਦਰੋਂ ਠੰਡਕ, ਸੱਚ ਦਾ ਗਿਆਨ ਪੈਦਾ ਹੁੰਦਾ ਹੈ, ਨਾਮ ਪੈਦਾ ਹੁੰਦਾ ਹੈ। ਜਿਨੀ ਬਲੋਇਆ, ਕਹਿੰਦੇ ਜਿਨ ਬਲੋਇਆ ਤਿਨ ਖਾਇਆ ਅਵਰ ਬਲੋਵਨਹਾਰ। ਕਹਿੰਦੇ ਜਿਨ੍ਹਾਂ ਨੇ ਇਸ ਦਾ ਵਿਚਾਰ ਕੀਤੀ ਹੈ, ਜਿਨ੍ਹਾਂ ਨੇ ਅੰਦਰ ਹਿਰਦੇ ਵਿੱਚ ਸ਼ਬਦ ਦੀ ਵਿਚਾਰ ਕੀਤੀ ਹੈ, ਉਹਨਾਂ ਨੂੰ ਹੀ ਸੱਚ ਦੀ ਸੋਝੀ ਮਿਲੀ ਹੈ। ਬਾਕੀ ਜਿਹੜੇ ਹੈਗੇ ਉਹਨਾਂ ਨੂੰ ਕੁਝ ਹਾਸਲ ਨਹੀਂ ਹੋਇਆ, ਮਨਮਤ ਹੀ ਉਹਨਾਂ ਦੇ ਅੰਦਰ ਪੈਦਾ ਹੁੰਦੀ ਹੈ। ਪਰ ਜਿਹੜੇ ਸ਼ਬਦ ਦੀ ਵਿਚਾਰ ਕਰਦੇ ਹਨ ਹਿਰਦੇ ਵਿੱਚ ਇੱਕ ਮਨ ਇੱਕ ਚਿੱਤ ਹੋ ਕੇ, ਉਹਨਾਂ ਨੂੰ ਸੱਚ ਦੀ ਸਮਝ ਆਉਂਦੀ ਹੈ। ਜਿਨ੍ਹਾਂ ਦਾ ਮਨ ਬਾਹਰ ਭਟਕਦਾ ਰਹਿੰਦਾ ਹੈ ਤੇ ਉੱਪਰੋਂ ਉੱਪਰੋਂ ਅਰਥ ਵੀ ਕਰੀ ਜਾਂਦੇ ਹਨ, ਧਿਆਨ ਮਾਇਆ ਵਿੱਚ ਹੁੰਦਾ ਹੈ, ਉਹਨਾਂ ਨੂੰ ਇਹਦੇ ਵਿੱਚੋਂ ਕੁਝ ਹਾਸਲ ਨਹੀਂ ਹੁੰਦਾ। ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੈ ਹਾਠ, ਏਕ ਕਬੀਰਾ ਨਾਮ ਸੇ ਜਿਨ ਕੀਨੀ ਬਾਰੈ ਬਾਟ। ਭਗਤ ਕਬੀਰ ਜੀ ਕਹਿੰਦੇ ਨੇ ਕਿ ਮਾਇਆ ਜਿਹੜੀ ਇਹ ਚੋਰਨੀ ਹੈਗੀ ਆ ਤੇ ਆਪਣਾ ਮੋਹ ਹਿਰਦੇ ਵਿੱਚ ਪੈਦਾ ਕਰਦੀ ਹੈ। ਤੇ ਕਹਿੰਦੇ ਇਹ ਇੱਕ ਜਿਹੜਾ ਸਾਡਾ ਮੂਲ ਹੈਗਾ, ਉਹ ਜਿਹੜਾ ਹੈਗਾ ਉਹ ਨਹੀਂ ਇਹਦੇ ਨਾਲ ਮੁੱਸਿਆ, ਉਹ ਨਹੀਂ ਇਹਦੇ ਚੱਕਰ ਵਿੱਚ ਆਇਆ, ਕਿਉਂਕਿ ਉਹਨੇ ਆਪਣਾ ਮਾਇਆ ਦੀਆਂ ਇੱਛਾਵਾਂ ਵਿੱਚੋਂ ਪਹਿਲਾਂ ਹੀ ਧਿਆਨ ਬਾਹਰ ਕੱਢ ਲਿਆ ਹੈਗਾ, ਆਪਣਾ ਰਸਤਾ ਅਲੱਗ ਕਰ ਲਿਆ ਹੈ, ਇਸ ਕਰਕੇ ਉਹ ਬਚ ਗਿਆ। ਨਹੀਂ ਤਾਂ ਹੋਰ ਜਿੰਨੇ ਵੀ ਹਨ ਉਹ ਇਹ ਮਾਇਆ ਦੇ ਜਿਹੜੇ ਚੱਕਰ ਵਿੱਚ, ਮਾਇਆ ਦੀ ਠੱਗੀ ਵਿੱਚ ਫਸ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।